ਗੂਜਰੀ ਮਹੱਲਾ ਪੰਜਵਾ। ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸੰਕਾ ਟੂਟ। ਦੁਖ ਅਨੇਰਾ ਭੈ ਬਿਨਾਸੇ, ਪਾਪ ਗਏ ਨਿਖੂਟ। ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ। ਜਾਪ ਤਾਪ ਅਨੇਕ ਕਰਣੀ, ਸਫਲ ਸਿਮਰਤ ਨਾਮ। ਕਰ ਅਨੁਗ੍ਰਹ ਆਪ ਰਾਖੇ, ਭਏ ਪੂਰਨ ਕਾਮ। ਸਾ ਸਾਸ ਨ ਬਿਸਰ ਕਬਹੂ, ਬ੍ਰਹਮ ਪ੍ਰਭ ਸਮਰੱਥ। ਗੁਣ ਅਨਕ ਰਸਨਾ ਕਿਆ ਬਖਾਨੈ, ਅਗਨਤ ਸਦਾ ਅਕਥ। ਦੀਨ ਦਰਦ ਨਿਵਾਰ ਤਾਰਣ, ਦਇਆਲ ਕਿਰਪਾ ਕਰਨ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸਰਣ। ਗੂਜਰੀ ਮਹੱਲਾ ਪੰਜਵਾ। ਅਹੰ ਬੁੱਧ ਬਹੁ ਸਗਨ ਮਾਇਆ, ਮਹਾ ਦੀਰਘ ਰੋਗ। ਹਰ ਨਾਮ ਔਖਦ ਗੁਰ ਨਾਮ ਦੀਨੋ, ਕਰਨ ਕਾਰਨ ਜੋਗ। ਮਨ ਤਨ ਬਾਸ਼ੀਐ ਜਨ ਧੂਰ, ਕੋਟ ਜਨਮ ਕੇ ਲਹੇ ਪਾਤਕ, ਗੋਬਿੰਦ ਲੋਚਾ ਪੂਰ। ਰਹਾਉ। ਆਦਿ ਅੰਤੇ ਮਧ ਆਸਾ, ਕੂਕਰੀ ਬਿਕਰਾਲ। ਗੁਰ ਗਿਆਨ ਕੀਰਤਨ ਗੋਬਿੰਦ ਰਮਣ, ਕਾਟੀਐ ਜਮ ਜਾਲ। ਕਾਮ ਕ੍ਰੋਧ ਲੋਭ ਮੋਹ ਮੂਠੇ, ਸਦਾ ਆਵਾ ਗਵਣ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ, ਮਿਟਤ ਜੋਨੀ ਭਵਨ। ਮਿੱਤਰ ਪੁੱਤਰ ਕਲਤਰ ਸੁਰ ਰਿੱਧ, ਤੀਨ ਤਾਪ ਜਲੰਤ। ਜਪ ਰਾਮ ਰਾਮਾ ਦੁਖ ਨਿਵਾਰੇ, ਮਿਲੈ ਹਰ ਜਨ ਸੰਤ। ਸਰਬ ਬਿਧ ਭ੍ਰਮ ਤੇ ਪੁਕਾਰਹਿ, ਕਤਹਿ ਨਾਹੀ ਛੋਟ। ਹਰ ਚਰਨ ਸਰਣ ਅਪਾਰ ਪ੍ਰਭ ਕੇ, ਦ੍ਰਿੜ ਗਹੀ ਨਾਨਕ ਓਟ। ਗੂਜਰੀ ਮਹੱਲਾ ਪੰਜਵਾ। ਘਰ ਚੌਥਾ ਦੁਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਆਰਾਧ ਸ੍ਰੀ ਧਰ ਸਫਲ ਮੂਰਤ, ਕਰਨ ਕਾਰਨ ਜੋਗ। ਗੁਣ ਰਮਣ ਸ਼ਰਵਣ ਅਪਾਰ ਮਹਿਮਾ, ਫਿਰ ਨਾ ਹੋਤ ਬਿਯੋਗ। ਮਨ ਚਰਨਾਰ ਬਿੰਦ ਉਪਾਸ, ਕਲ ਕਲੇਸ਼ ਮਿਟੰਤ ਸਿਮਰਨ, ਕਾਟ ਜਮ ਦੂਤ ਫਾਸ। ਰਹਾਉ। ਸਤਰ ਦਹਨ ਹਰ ਨਾਮ ਕਹਿਨ, ਅਵਰ ਕਛ ਨਾ ਉਪਾਉ। ਕਰ ਅਨੁਗ੍ਰਹ ਪ੍ਰਭੂ ਮੇਰੇ, ਨਾਨਕ ਨਾਮ ਸੁਆਉ। ਗੂਜਰੀ ਮਹੱਲਾ ਪੰਜਵਾ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨਾ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਹ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਇਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਗੂਜਰੀ ਮਹੱਲਾ ਗੂਜਰੀ ਅਸ਼ਟਪਦੀਆ ਮਹੱਲਾ ਪਹਿਲਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਨਗਰੀ ਪੰਚ ਚੋਰ ਬਸੀਅਲੇ, ਬਰਜਤ ਚੋਰੀ ਧਾਵੈ, ਤ੍ਰਿਹਦ ਸਮਾਲ ਰਖੈ ਜੋ ਨਾਨਕ ਮੋਖ ਮੁਕਤ ਸੋ ਪਾਵੈ। ਚਿਤਹੁ ਬਾਸਦੇਉ ਬਨਵਾਲੀ, RAM ਹਿਰਦੈ ਜਪ ਮਾਲੀ। ਰਹਾਉ। ਉਰਦ ਮੂਲ ਜਿਸ ਸਾਖ ਤਲਾਹਾ, ਚਾਰ ਵੇਦ ਜਿਤ ਲਾਗੇ, ਸਹਿਜ ਭਾਏ ਜਾਏ ਤੇ ਨਾਨਕ ਪਾਰ ਬ੍ਰਹਮ ਲਿਵ ਜਾਗੇ। ਪਾਰ ਜਾਤ ਘਰ ਆਂਗਨ ਮੇਰੈ, ਪੁਹਪ ਪਤਰ ਤਤ ਡਾਲਾ, ਸਰਬ ਜੋਤ ਨਿਰੰਜਨ ਸੰਭੂ, ਛੋਡੋ ਬਹੁਤ ਜੰਜਾਲਾ। ਸੁਣ ਸਿਖਵੰਤੇ ਨਾਨਕ ਬਿਨਵੈ, ਛੋਡੋ ਮਾਇਆ ਜਾਲਾ। ਮਨ ਵਿਚਾਰ ਮਨ ਵਿਚਾਰ ਏਕ ਲਿਵ ਲਾਗੀ, ਪੁਨਰਪ ਜਨਮ ਨਾ ਕਾਲਾ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਰੋਗੀ, ਤਿਸ ਕਾਰਨ ਕੰਮ ਨਾ ਧੰਦਾ ਨਾਹੀ, ਧੰਦੈ ਗਿਰਹੀ ਜੋਗੀ। ਕਾਮ ਕ੍ਰੋਧ ਅਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ, ਮਨ ਤਤ ਅਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਗਿਆਨ ਧਿਆਨ ਸਭ ਦਾਤ ਕਥੀਅਲੇ, ਸੇਤ ਬਰਨ ਸਭ ਦੂਤਾ, ਬ੍ਰਹਮ ਕਮਲ ਮਦ ਤਾਸ ਰਸਾਦੰ, ਜਾਗਤ ਨਾਹੀ ਸੂਤਾ। ਮਹਾ ਗੰਭੀਰ ਪਤਰ ਪਾਤਾਲਾ, ਨਾਨਕ ਸਰਬ ਜੋ ਆਇਆ, ਉਪਦੇਸ਼ ਗੁਰੂ ਮਮ ਪੁਨਹ ਨਾ ਗਰਭੰ, ਬੇਖਤਾ ਜ ਅੰਮ੍ਰਿਤ ਪੀ ਆਇਆ। ਗੂਜਰੀ ਮਹੱਲਾ ਪਹਿਲਾ। ਕਵਨ ਕਵਨ ਜਾਚੇ ਪ੍ਰਭ ਦਾਤੇ, ਤਾਕੇ ਅੰਤ ਨਾ ਪਰੇ ਸੁਮਾਰ। ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸਚ ਦੇਵਨ ਹਾਰ। ਐ ਜੀ ਜਪ ਤਪ ਸੰਜਮ ਸਚ ਆਧਾਰ, ਹਰ ਹਰ ਨਾਮ ਦੇਹ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ। ਰਹਾਉ। ਸੁਨ ਸਮਾਧ ਰਹੇ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਜਲ ਥਲ ਧਰਨ ਗਗਨ ਤਹਿ ਨਾਹੀ, ਆਪੇ ਆਪ ਕੀਆ ਕਰਤਾਰ। ਨਾ ਤਦ ਮਾਇਆ ਮਗਨ ਨ ਛਾਇਆ, ਨਾ ਸੂਰਜ ਚੰਦ ਨਾ ਜੋ ਨਾ ਸੂਰਜ ਚੰਦ ਨਾ ਜੋਤ ਅਪਾਰ। ਸਰਬ ਦ੍ਰਿਸ਼ਟ ਲੋਚਨ ਅਬ ਅੰਤਰ, ਏਕਾ ਨਦਰ ਸੋਤਰੇ ਭਵਨ ਸਾਰ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਬਿਸ਼ਨ ਮਹੇਸ਼ ਆਕਾਰ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਕੋੜ ਤੇਤੀਸ ਜਾਚਹਿ ਪ੍ਰਭ ਨਾਇਕ, ਦੇਂਦੇ ਤੋਟ ਨਾਹੀ ਭੰਡਾਰ। ਊਂਧੈ ਭਾਂਡੈ ਕਛ ਨਾ ਸਮਾਵੈ, ਸੀਧੈ ਅੰਮ੍ਰਿਤ ਪਰੈ ਨਿਹਾਰ। ਸਿੱਧ ਸਮਾਧੀ ਅੰਤਰ ਜਾਚਹਿ, ਰਿੱਧ ਸਿੱਧ ਜਾਜ ਕਰੇ ਜੈਕਾਰ। ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵਹਿ ਪ੍ਰਕਾਰ। ਵੱਡੇ ਭਾਗ ਗੁਰ ਸੇਵਹਿ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ। ਤਾ ਕਉ ਕਾਲ ਨਾਹੀ ਜਮ ਜੋ ਹੈ, ਬੂਝੈ ਅੰਤਰ ਸ਼ਬਦ ਵਿਚਾਰ।
ਅਬ ਤਬ ਅਵਰ ਨ ਮੰਗਉ ਹਰ ਪਹਿ, ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਭਾਈ ਰੇ RAM ਨਾਮ ਚਿਤ ਲਾਈ, ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਵਡਾਈ। ਰਹਾਉ। ਐ ਜੀ ਬਹੁਤੇ ਭੇਖ ਕਰੇ ਭਿਖਿਆ ਕੋ, ਕੇਤੇ ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਭ ਨਾ ਜਾਈ। ਐ ਜੀ ਕਾਲ ਸਦਾ ਸਿਰ ਉਪਰ ਠਾਂਡੇ, ਜਨਮ ਜਨਮ ਵੈਰਾਈ। ਸਾਚੈ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਗੁਰ ਸਰਣਾਈ ਜੋਹੇ ਨ ਸਾਕੈ, ਦੂਤ ਨ ਸਕੈ ਸੰਤਾਈ। ਅਵਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀਉ ਨਾਮ ਦ੍ਰਿੜੋ ਨਾਮੇ ਲਿਵ ਲਾਵਹੁ, ਸਤਿਗੁਰ ਟੇਕ ਟਿਕਾਈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨਾ ਮੇਟਿਆ ਜਾਈ। ਐ ਜੀ ਭਾਗ ਭਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨਾ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰੋ, ਆਦ ਜੁਗਾਦ ਸਖਾਈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਉ ਬਨ ਆਈ। ਕਰ ਕਿਰਪਾ ਗੁਰ ਦਰਸ ਦਿਖਾਵੋ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮੰਗੋ ਕਿਛ ਰਹਿ ਨ ਦੀਸੈ, ਇਸ ਜਗ ਮੈਂ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠਲ ਬਣਾਈ। ਗੂਜਰੀ ਮਹੱਲਾ ਪਹਿਲਾ। ਐ ਜੀ ਨਾ ਹਮ ਉਤਮ ਨੀਚ ਨਾ ਮੱਧਮ, ਹਰ ਸਰਣਾਗਤ ਹਰ ਕੇ ਲੋਗ। ਨਾਮ ਰਤੇ ਕੇਵਲ ਬੈਰਾਗੀ, ਸੋਗ ਬਿਸੋਗ ਬਿਸਰਜਤ ਰੋਗ। ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ, ਸਤਿਗੁਰ ਵਾਕ ਹਿਰਦੈ ਹਰ ਨਿਰਮਲ। ਨਾ ਜਮ ਕਾਣ ਨਾ ਜਮ ਕੀ ਬਾਕੀ। ਰਹਾਉ। ਹਰ ਗੁਣ ਰਸਨ ਹਰ ਗੁਣ ਰਸਨ ਰਵਹਿ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਬਿਨ ਹਰ ਨਾਮ ਬਿਰਥਾ ਜਗ ਜੀਵਨ, ਹਰ ਬਿਨ ਨਿਹਫਲ ਮੇਕ ਘਰੀ। ਐ ਜੀ ਖੋਟੇ ਠੌਰ ਨਾਹੀ ਘਰ ਬਾਹਰ, ਨਿੰਦਕ ਗਤ ਨਹੀਂ ਕਾਈ। ਰੋਸ ਕਰੈ ਪ੍ਰਭ ਬਖਸ਼ ਨਾ ਮੇਟੈ, ਨਿਤ ਨਿਤ ਚੜੈ ਸਵਾਈ। ਐ ਜੀ ਗੁਰ ਕੀ ਦਾਤ ਨਾ ਮੇਟੈ ਕੋਈ, ਮੇਰਾ ਠਾਕੁਰ ਆਪ ਬਿਨਾਈ ਦਿਵਾਈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਐ ਜੀ ਸ਼ਰਨ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨ ਅਧੁਆਰਾਈ। ਆਨੰਦ ਮੂਲ ਨਾਥ ਸਿਰਨਾਥਾ, ਸਤਿਗੁਰ ਮੇਲ ਮਿਲਾਈ। ਐ ਜੀ ਸਦਾ ਦਇਆਲ ਦਇਆ ਕਰ ਰਵਿਆ, ਗੁਰਮਤਿ ਭ੍ਰਮਨ ਚੁਕਾਈ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਹਰ ਜਲ ਨਿਰਮਲ ਮਨ ਇਸਨਾਨੀ, ਮੱਜਨ ਸਤਿਗੁਰ ਭਾਈ। ਪੁਨਰਪ ਜਨਮ ਨਾਹੀ ਜਨ ਸੰਗਤ, ਜੋਤੀ ਜੋਤ ਮਿਲਾਈ।
ਤੂੰ ਵਡ ਪੁਰਖ ਅਗੰਮ ਸਰੋਵਰ, ਹਮ ਪੰਖੀ ਤੁਝ ਮਾਹੀ। ਨਾਨਕ ਨਾਮ ਨਿਰੰਜਨ ਦੀਜੈ, ਜੁਗ ਜੁਗ ਸ਼ਬਦ ਸਲਾਹੀ। ਗੂਜਰੀ ਮਹੱਲਾ ਪਹਿਲਾ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਪ੍ਰੇਮ ਅਰਾਧਤੰ, ਸਚ ਪਿਆਸ ਪਰਮ ਹਿਤੰ। ਬਿਲਲਾਪ ਬਿਲਲ ਬੇਨੰਤੀਆ, ਸੁਖ ਭਾਏ ਚਿਤ ਹਿਤੰ। ਜਪ ਮਨ ਨਾਮ ਹਰ ਸਰਣੀ, ਸੰਸਾਰ ਸਾਗਰ ਤਾਰ ਤਾਰਣ, RAM ਨਾਮ ਕਰ ਕਰਣੀ। ਰਹਾਉ। ਏ ਮਨ ਮਿਰਤ ਸੁਭ ਚਿੰਤੰ, ਗੁਰ ਸ਼ਬਦ ਹਰ ਰਮਣੰ। ਮਤ ਤਤ ਗਿਆਨੰ ਕਲਿਆਣ ਨਿਧਾਨੰ, ਹਰ ਨਾਮ ਮਨ ਰਮਣੰ। ਚਲ ਚਿਤ ਵਿਤ ਭ੍ਰਮਾ ਭ੍ਰਮੰ, ਜਗ ਮੋਹ ਮਗਨ ਹਿਤੰ। ਦੇ ਥਿਰ ਨਾਮ ਭਗਤ ਦ੍ਰਿੜੰ ਮਤੀ, ਗੁਰਵਾਕ ਸ਼ਬਦ ਰਤੰ। ਪਰਮਾਤ ਭਰਮ ਨ ਚੂਕਈ, ਜਗ ਜਨਮ ਬਿਆਦ ਖਪੰ। ਅਸਥਾਨ ਹਰ ਨਿਹ ਕੇਵਲੰ, ਸਤਮਤੀ ਨਾਮ ਤਪੰ। ਇਹੋ ਜਗ ਮੋਹ ਹੇਤ ਵਿਆਪਤੰ, ਦੁਖ ਅਧਿਕ ਜਨਮ ਮਰਣੰ। ਭਜ ਸਰਣ ਸਤਿਗੁਰ ਉਬਰਹਿ, ਹਰ ਨਾਮ ਰਿੱਧ ਰਮਣੰ। ਗੁਰਮਤਿ ਨਿਹਚਲ ਮਨ ਮਨ ਮਨੰ ਸਹਿਜ ਵਿਚਾਰੰ, ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਧਾਰੰ। ਗੁਰਮਤਿ ਨਿਹਚਲ ਮਨ ਮਨ ਮਨੰ ਸਹਿਜ ਵਿਚਾਰੰ, ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ। ਭੈ ਭਾਏ ਭਗਤ ਤਰ ਭਵਜਲ ਮਨਾ, ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨ, ਇਹ ਸਰੀਰ ਇਹੋ ਸਰੀਰ ਤਉ ਸਰਣੀ। ਲਬ ਲੋਭ ਲਹਿਰ ਨਿਵਾਰਣੰ, ਹਰ ਨਾਮ ਰਾਸ ਮਨੰ। ਮਨ ਮਾਰ ਤੁਹੀ ਨਿਰੰਜਨਾ, ਕਹੋ ਨਾਨਕਾ ਸਰਣੰ। ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰਤ ਕਰੀ ਇਹੋ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਚਿਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਨਾਚ ਰੇ ਮਨ ਗੁਰ ਕੈ ਆਗੈ, ਗੁਰ ਕੈ ਭਾਣੈ ਨਾਚਹਿ ਤਾਂ ਸੁਖ ਪਾਵਹਿ, ਅੰਤੇ ਜਮ ਭਉ ਭਾਗੈ। ਰਹਾਉ। ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ। ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕਉ ਮਾਰਗ ਪਾਏ। ਅਨ ਦਿਨ ਨਾਚੈ ਸਖਤ ਨਿਵਾਰੈ, ਸਿਵ ਘਰ ਨੀਂਦ ਨਾ ਹੋਈ। ਸਕਤੀ ਘਰ ਜਗਤ ਸੂਤਾ, ਨਾਚੈ ਟਾਪੈ ਅਵਰੋ ਗਾਵੈ, ਮਨਮੁਖ ਭਗਤ ਨਾ ਹੋਈ।
ਸੁਰ ਨਰ ਵਿਰਤ ਪਖ ਕਰਮੀ ਨਾ ਸੁਰ ਨਰ ਵਿਰਤ ਪਖ ਕਰਮੀ ਨਾਚੇ, ਮੁਨ ਜਨ ਗਿਆਨ ਵਿਚਾਰੀ। ਸਿੱਧ ਸਾਧਕ ਲਿਵ ਲਾਗੀ ਨਾਚੇ, ਜਿਨ ਗੁਰਮਤਿ ਬੁੱਧ ਵਿਚਾਰੀ। ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਜੀ ਜੰਤ ਸਭੇ ਹੀ ਨਾਚੇ, ਨਾਚੇ ਖਾਣੀ ਚਾਰੀ। ਜੋ ਤੁਧ ਭਾਵੇ ਸੇਈ ਨਾਚੈ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਸੇ ਭਗਤ ਸੇ ਤਤ ਗਿਆਨੀ, ਜਿਨ ਕਉ ਹੁਕਮ ਮਨਾਏ। ਇਹਾ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ। ਜੀਵਤ ਮਰੈ ਤਾਂ ਸ਼ਬਦ ਵਿਚਾਰੈ, ਤਾਂ ਸਚ ਪਾਵੈ ਕੋਈ। ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਕੋ ਵਿਰਲਾ ਤਤ ਵਿਚਾਰੀ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕਉ ਕਿਰਪਾ ਤੁਮਾਰੀ। ਇਕਦਮ ਸਾਚਾ ਵਿਸਰੈ ਸਾ ਵੇਲਾ ਬਿਰਥਾ ਜਾਏ। ਸਾਹੇ ਸਾਹੇ ਸਦਾ ਸਮਾਲੀਐ, ਆਪੇ ਬਖਸ਼ੇ ਕਰੇ ਰਜਾਏ। ਸੇਈ ਨਾਚਹਿ ਜੋ ਤੁਧ ਭਾਵੇ, ਜੇ ਗੁਰਮੁਖ ਸ਼ਬਦ ਵਿਚਾਰੀ। ਕਉ ਨਾਨਕ ਸੇ ਸਹਿਜ ਸੁਖ ਪਾਵੇ, ਜਿਨ ਕਉ ਨਦਰ ਤੁਮਾਰੀ। ਗੂਜਰੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਜੀਅਰਾ ਰਹਿ ਨਾ ਸਕੈ, ਜਿਉ ਬਾਲਕ ਖੀਰ ਆਧਾਰੀ। ਅਗਮ ਗੋਚਰ ਪ੍ਰਭ ਗੁਰਮੁਖ ਪਾਈਐ, ਆਪਣੇ ਸਤਿਗੁਰ ਕੈ ਬਲਿਹਾਰੀ। ਮਨ ਰੇ ਹਰ ਕੀਰਤ ਤਰ ਤਾਰੀ, ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ, ਜਿਨ ਕੋ ਕਿਰਪਾ ਤੁਮਾਰੀ। ਰਹਾਉ। ਸਨਕ ਸਨੰਦਨ ਨਾਰਦ ਮੁਨ ਸੇਵਹਿ, ਅਨ ਦਿਨ ਜਪਤ ਰਹੇ ਬਨਵਾਰੀ। ਸਰਣਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਭੈ ਸਵਾਰੀ। ਅਲਖ ਨਿਰੰਜਨ ਏਕੋ ਵਰਤੈ, ਏਕਾ ਜੋਤ ਮੁਰਾਰੀ। ਸਭ ਜਾਚਕ ਤੂੰ ਏਕੋ ਦਾਤਾ, ਮੰਗਹਿ ਹਾਥ ਪਸਾਰੀ। ਭਗਤ ਜਨਾ ਕੀ ਊਤਮ ਬਾਣੀ, ਗਾਵੇ ਅਕਥ ਕਥਾ ਨਿਤ ਨਿਆਰੀ। ਸਫਲ ਜਨਮ ਭਇਆ ਤਿਨ ਕੇਰਾ, ਆਪ ਤਰੇ ਕੁਲ ਤਾਰੀ। ਮਨਮੁਖ ਦੁਬਦਾ ਦੁਰਮਤ ਵਿਆਪੇ, ਜਿਨ ਅੰਤਰ ਮੋਹ ਗੁਬਾਰੀ। ਸੰਤ ਜਨਾ ਕੀ ਕਥਾ ਨਾ ਭਾਵੈ, ਓਏ ਡੂਬੇ ਸਣ ਪਰਵਾਰੀ। ਨਿੰਦਕ ਨਿੰਦਾ ਕਰ ਮਲ ਧੋਵੈ, ਉਹ ਮਲ ਭਖ ਮਾਇਆ ਧਾਰੀ। ਸੰਤ ਜਨਾ ਕੀ ਨਿੰਦਾ ਵਿਆਪੇ, ਨਾ ਉਰਵਾਰ ਨਾ ਪਾਰੀ। ਇਹੋ ਪਰਪੰਚ ਖੇਲ ਕੀਆ ਸਭ ਕਰਤੈ, ਹਰ ਕਰਤੈ ਸਭ ਕਲ ਧਾਰੀ। ਹਰ ਏਕੋ ਸੂਤ ਵਰਤੈ, ਜੁਗ ਅੰਤਰ ਸੂਦ ਖਿੰਚੈ ਏਕੰਕਾਰੀ।
ਰਸ ਨਿਰਸਨ ਰਸ ਗਾਵੇ ਹਰ ਗੁਣ, ਰਸਨਾ ਹਰ ਰਸ ਧਾਰੀ। ਨਾਨਕ ਹਰ ਬਿਨ ਅਵਰ ਨ ਜਾਚੋ, ਹਰ ਰਸ ਪ੍ਰੀਤ ਪਿਆਰੀ। ਗੂਜਰੀ ਮਹੱਲਾ ਪੰਜਵਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਜਨ ਮਹਿ ਤੂੰ ਰਾਜਾ ਕਹੀਐ, ਭੂਮਨ ਸਿਰ ਭੂਮਾ। ਠਾਕੁਰ ਮਹਿ ਠਕੁਰਾਈ ਤੇਰੀ, ਕੋਮਨ ਸਿਰ ਕੋਮਾ। ਪਿਤਾ ਮੇਰੋ ਬੜੋ ਧਨੀ ਅਗਮਾ, ਉਸਤਤ ਕਵਨ ਕਰੀਜੈ ਕਰਤੇ, ਪੇਖ ਰਹੇ ਬਿਸਮਾ। ਰਹਾਉ। ਸੁਖੀਅਨ ਮਹਿ ਸੁਖੀਆ ਤੂੰ ਕਹੀਐ, ਦਾਤਨ ਸਿਰ ਦਾਤਾ। ਤੇਜਨ ਮਹਿ ਤੇਜ ਤੇਜਨ ਮਹਿ ਤੇਜਵੰਸੀ ਕਹੀਐ, ਰਸੀਅਨ ਮਹਿ ਰਾਤਾ। ਸੂਰਨ ਮਹਿ ਸੂਰਾ ਤੂੰ ਕਹੀਐ, ਭੋਗਨ ਮਹਿ ਭੋਗੀ। ਗ੍ਰਸਤਨ ਮਹਿ ਮਹਿ ਤੂੰ ਬੜੋ ਗ੍ਰਹਸਤੀ, ਜੋਗਨ ਮਹਿ ਜੋਗੀ। ਕਰਤਨ ਮਹਿ ਤੂੰ ਕਰਤਾ ਕਹੀਐ, ਆਚਾਰਨ ਮਹਿ ਆਚਾਰੀ। ਸਰ ਸਾਹਨ ਮਹਿ ਤੂੰ ਸਾਚਾ ਸਾਹ, ਵਾਪਾਰਨ ਮਹਿ ਵਾਪਾਰੀ। ਦਰਬਾਰਨ ਮਹਿ ਤੇਰੋ ਦਰਬਾਰਾ, ਸਰਨ ਪਾਲਣ ਟੀਕਾ। ਲਖਮੀ ਕੇਤਕ ਗਨੀ ਨ ਜਾਈਐ, ਗਨ ਨਾ ਸਕੋ ਜੀ ਕਾ। ਦਰਬਾਰਨ ਮਹਿ ਤੇਰੋ ਦਰਬਾਰਾ, ਸਰਨ ਪਾਲਣ ਟੀਕਾ। ਲਖਮੀ ਕੇਤਕ ਗਨੀ ਨ ਜਾਈਐ, ਗਨ ਨਾ ਸਕੋ ਸੀਕਾ। ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ। ਜੁਗਤਨ ਮਹਿ ਤੇਰੀ ਪ੍ਰਭ ਜੁਗਤਾ, ਇਸਨਾਨਨ ਮਹਿ ਇਸਨਾਨੀ। ਸਿੱਧਨ ਮਹਿ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮਾ। ਆਗਿਆ ਮਹਿ ਤੇਰੀ ਪ੍ਰਭ ਆਗਿਆ, ਹੁਕਮਨ ਸਿਰ ਹੁਕਮਾ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੂਜਰੀ ਮਹੱਲਾ ਪੰਜਵਾ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਨਰਹਰ ਦੀਨ ਬੰਧਵ ਪਤਿਤ ਪਾਵਨ ਦੇਵ, ਭੈ ਤਰਾਸ ਨਾਸ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ। ਹਰ ਗੋਪਾਲ ਗੁਰ ਗੋਬਿੰਦ ਚਰਨ ਸਰਣ ਦਇਆਲ ਸੇ ਕੇਸਵ, ਤਾਰ ਜਗ ਭਵ ਸਿੰਧ। ਰਹਾਉ। ਕਾਮ ਕ੍ਰੋਧ ਹਰਨ ਮਦ ਮੋਹ ਦਹਨ, ਮੁਰਾਰ ਮਨ ਮਕਰੰਦ ਚਰਨ ਕਮਲ। ਕਾਮ ਕ੍ਰੋਧ ਹਰਨ ਮਦ ਮੋਹ ਦਹਨ, ਮੁਰਾਰ ਮਨ ਮਕਰੰਦ। ਜਨਮ ਮਰਨ ਨਿਵਾਰ ਧਰਣੀ ਧਰ, ਪਤ ਰਾਖ ਪਰਮਾਨੰਦ। ਜਲਤ ਅਨਕ ਤਰੰਗ ਮਾਇਆ, ਗੁਰ ਗਿਆਨ ਹਰ ਰਿੱਧ ਮੰਤ। ਛੇਦ ਅਹੰ ਬੁੱਧ ਕਰਣਾ ਮੈਂ, ਚਿੰਤ ਮੇਟ ਪੁਰਖ ਅਨੰਤ। ਸਿਮਰ ਸਮਰੱਥ ਪਲ ਮਹੂਰਤ, ਪ੍ਰਭ ਧਿਆਨ ਸਹਿਜ ਸਮਾਦ। ਦੀਨ ਦਇਆਲ ਪ੍ਰਸੰਨ ਪੂਰਨ, ਜਾਚੀਐ ਰਜ ਸਾਧ। ਮੋਹ ਮਿਥਨ ਦੁਰੰਤ ਆਸਾ, ਬਾਸਨਾ ਬਿਕਾਰ। ਰਖ ਧਰਮ ਭਰਮ ਬਿਦਾਰ ਮਨ ਤੇ, ਉਦਰ ਹਰ ਨਿਰੰਕਾਰ। ਧਨਾੜ ਆੜ ਭੰਡਾਰ ਹਰ ਨਿਧ, ਹੋਤ ਜਨਾ ਨਾ ਚੀਰ। ਖਲ ਮੁਗਧ ਮੂੜ ਕਟਾਖ ਸ੍ਰੀ ਧਰ, ਪੈ ਗੁਣ ਮਤ ਧੀਰ।
ਜੀਵਨ ਮੁਕਤ ਜਗਦੀਸ਼ ਜਾਪ ਮਾਨ ਧਾਰ ਰਿਦ ਪ੍ਰਤੀਤ। ਜੀ ਦਇਆ ਮਇਆ ਸਰਬੱਤਰ ਰਮਣੰ ਪਰਮ ਹੰਸ ਹੈ ਰੀਤ। ਦੇਤ ਦਰਸ਼ਨ ਸ਼ਰਵਨ ਹਰ ਜਸ ਰਸਨ ਨਾਮ ਉਚਾਰ। ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਤ ਉਧਾਰ।